ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਮੀਦ ਕਰਨੇ ਆ ਸਾਰੇ ਵੀਰ ਭਰਾ ਚੰਗੇ ਤੇ ਵਧੀਆ ਹੋਣਗੇ।
ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਚੜ੍ਹਦੇ ਤੇ ਸਾਡੇ ਲਹਿੰਦੇ, ਸਾਡੇ ਸਾਂਝੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ।
ਲਾਜ ਰੱਖੇ।
ਤੇ ਵੀਰੋ, ਜਿਵੇਂ ਤੁਹਾਨੂੰ ਪਤਾ ਹੈ, ਫਲੱਡ ਜਿਹੜਾ ਵਾ, ਪਾਣੀ ਤੇ ਲੱਥ ਗਿਆ ਵਾ ਥੱਲੇ, ਲੇਕਿਨ ਮੁਸੀਬਤਾਂ ਜਿਹੜੀਆਂ ਨੇ ਨਾ, ਉਹ ਲੋਕਾਂ ਦੀਆਂ ਯਕੀਨ ਕਰਕੇ ਜਾਣ ਵੀ ਇੰਨੀਆਂ ਕੁ ਵੱਧ ਗਈਆਂ ਨੇ ਤੇ ਹੁਣ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਦਾ ਨੁਕਸਾਨ ਕੀ ਕੀ ਹੋਇਆ।
ਬਹੁਤ ਜ਼ਿਆਦਾ ਹੋ ਰਿਹਾ।
ਕਿਉਂਕਿ ਅੱਗੇ ਤੇ ਪਾਣੀ ਸੀ ਨਾ, ਹਰ ਪਾਸੇ ਪਾਣੀ ਪਾਣੀ ਸੀ ਵੀ ਪਤਾ ਨਹੀਂ ਸੀ ਲੱਗਦਾ ਵੀ ਚਲੋ ਇਹ ਸੀ। ਅੱਗੇ ਇਹ ਸੀ ਕਿ ਲੋਕਾਂ ਨੂੰ ਰੈਸਕਿਊ ਕਰਨ ਦੇ ਵਾਸਤੇ ਧਿਆਨ ਸੀਗਾ, ਲੋਕਾਂ ਨੂੰ ਪਾਣੀ ਚੋਂ ਬਾਹਰ ਕੱਢਣ ਵਾਸਤੇ, ਕੋਈ ਜਾਨੀ ਮਾਲੀ ਨੁਕਸਾਨ ਤੋਂ ਬਚਾਉਣ ਵਾਸਤੇ ਆਪਰੇਸ਼ਨ ਜਾਰੀ ਸੀ। ਲੇਕਿਨ ਹੁਣ ਹੁਣ ਜਦੋਂ ਲੋਕਾਂ ਕੋਲ ਜਾ ਰਹੇ ਨੇ, ਉਹਨਾਂ ਦੇ ਵਿਜ਼ਿਟ ਹੋ ਰਹੇ ਨੇ, ਤੇ ਉਹ ਪਤਾ ਲੱਗ ਰਿਹਾ ਕਿ ਹੁਣ ਇਹਨਾਂ ਦਾ ਨੁਕਸਾਨ ਕੀ ਕੀ ਹੋਇਆ।
ਬਿਲਕੁਲ।
ਕਈ ਉਹ ਵੀ ਘਰ ਨੇ ਜਿਹੜੇ ਮੁਕੰਮਲ ਤਬਾਹ ਹੋ ਗਏ ਨੇ, ਜਿਨ੍ਹਾਂ ਦਾ ਨਾਮੋ ਨਿਸ਼ਾਨ ਹੀ ਮਿਟ ਗਿਆ। ਇਹ ਆਪਣੇ ਇੱਥੇ ਅਹ, ਆਪਣੇ ਨਾ ਲਹਿੰਦੇ ਲਹਿੰਦੇ ਪੰਜਾਬ ਵੱਲ ਅਲੀਪੁਰ ਦੇ ਨਾਲ ਇੱਕ ਬਸਤੀ ਹੈ ਜਿਹੜੀ ਪੂਰੀ ਦੀ ਪੂਰੀ ਬਸਤੀ ਮਿਟ ਗਈ, ਨਿਸ਼ਾਨ ਹੀ ਮਿਟ ਗਿਆ ਉਹਦਾ ਅਹ, ਹਸਤੀ ਤੋਂ, ਜ਼ਮੀਨ ਤੋਂ, ਕਿ ਇੱਥੇ ਵੀ ਕੋਈ ਬਸਤੀ ਹੁੰਦੀ ਸੀ।
ਤਬਾਹ ਹੋ ਗਏ। ਹਾਂਜੀ। ਹਾਂਜੀ।
ਉਹ ਕੱਲ ਵੀਡੀਓ ਮੈਂ ਦੇਖ ਰਿਹਾ ਤਾ, ਯਕੀਨ ਕਰਕੇ ਜਾਣ ਵੀ ਉਹ ਵਿਚਾਰੇ ਬਸਤੀ ਦੇ ਰਹਿਣ ਵਾਲੇ, ਉਹ- ਉਹਨਾਂ ਦੇ ਕੀ ਜ਼ਿੰਦਗੀ ਹੁਣ ਮਗਰ ਬਚੀ ਹੈ।
ਬਿਲਕੁਲ।
ਉਹਨਾਂ ਨੇ ਕਿੱਦਾਂ ਸਰਵਾਈਵ ਕਰਨਾ, ਕਿੱਦਾਂ ਆਪਣੇ ਆਪ ਨੂੰ ਯਾਨੀ ਕਿ ਆਪਣੇ ਅਗਾਂਹ ਬੱਚਿਆਂ ਵਾਸਤੇ ਗੁਜ਼ਰ ਬਸਰ ਕਰਨਾ। ਕਈਆਂ ਵਿਚਾਰਿਆਂ ਦੇ ਬੱਚੇ ਰੁਲ ਗਏ, ਕਈਆਂ ਦਾ ਮਾਲ ਡੰਗਰ ਰੁਲ ਗਿਆ।
ਅੱਜ ਕੱਲ੍ਹ ਤੇ ਇੰਨੀ ਮਹਿੰਗਾਈ ਹੈ ਨਾ, ਚੰਗੇ ਭਲੇ ਜਿਹੜੇ ਨੇ ਘਰ ਚੱਲਣੋਂ ਮੁਹਾਲ ਹੋਏ ਨੇ।
ਹਾਂਜੀ।
ਤੇ ਜਿਨ੍ਹਾਂ ਦੇ ਬਿਲਕੁਲ ਬਰਬਾਦ ਹੀ ਹੋਏ, ਨਵੇਂ ਸਿਰੇ ਤੋਂ ਉਹਨਾਂ ਨੇ ਆਬਾਦ ਹੋਣਾ, ਤੇ ਉਹਨਾਂ ਦਾ ਤਾਂ ਫਿਰ ਤੁਹਾਨੂੰ ਪਤਾ ਹੀ, ਅੱਲਾ ਹੀ ਹਾਫਿਜ਼।
ਬਾ ਅੱਲਾ ਪਾਕ ਉਹਨਾਂ ਦੀ ਮਦਦ ਕਰੇ। ਤੇ ਅੱਜ ਸਾਨੂੰ ਚੜ੍ਹਦੇ ਪੰਜਾਬ ਤੋਂ ਵੀਡੀਓ ਆਈ ਹੈ ਜੀ, ਹਰਭਜਨ ਸਿੰਘ ਇੰਡੀਅਨ ਕ੍ਰਿਕਟਰ, ਕ੍ਰਿਕਟ ਦੇ ਇੱਕ ਮਾਸ਼ਾਅੱਲਾ ਹੀਰੋ, ਯਾਨੀ ਕਿ ਸਾਡੇ ਭਰਾ, ਪੰਜਾਬੀ ਭਰਾ ਨੇ ਮਾਸ਼ਾਅੱਲਾ, ਤੇ ਉਹ ਆਏ ਨੇ ਅੱਜ ਉੱਥੇ ਪੰਜਾਬ 'ਚ, ਪੰਜਾਬ ਦੇ ਪੁੱਤਰ ਨੇ ਉਹ।
ਹਾਂਜੀ।
ਤੇ ਐਂਬੂਲੈਂਸ ਲੈ ਕੇ ਆਏ ਨੇ, ਦੋ ਐਂਬੂਲੈਂਸਾਂ ਲੈ ਕੇ ਆਏ ਨੇ ਉੱਥੇ, ਉਹ ਲਿਆ ਕੇ ਉਹਨਾਂ ਡਾਕਟਰਾਂ ਦੀ ਟੀਮ ਨੂੰ ਦਿੱਤੀਆਂ ਨੇ ਕਿ ਲੋਕਾਂ ਤੱਕ ਤੁਸੀਂ ਘਰ ਘਰ ਜਾਓ ਤੇ ਲੋਕਾਂ ਦੀ ਯਾਨੀ ਕਿ ਮਦਦ ਕਰੋ, ਜੇ ਕਿਸੇ ਨੂੰ ਟ੍ਰੀਟਮੈਂਟ ਦੀ ਲੋੜ ਹੈ, ਕਿਸੇ ਨੂੰ ਦਵਾਈ ਦੀ ਲੋੜ ਹੈ।
ਹਾਂਜੀ।
ਤੇ ਯਾਨੀ ਕਿ ਜੇ ਤੁਸੀਂ ਐਂਬੂਲੈਂਸ ਹੁੰਦੀ ਹੈ ਕਿਸਮ ਦਾ ਹਸਪੀਟਲ ਹੀ ਹੈ ਵੀ ਤੁਸੀਂ ਉਹਦੀ ਦਹਲੀਜ਼ ਤੱਕ ਲੈ ਕੇ ਜਾਓ, ਉਹਨਾਂ ਦੇ ਘਰਾਂ ਤੱਕ, ਦਹਲੀਜ਼ ਤੱਕ ਉਹਨਾਂ ਨੂੰ ਸਹੂਲਤ ਦਿਓ।
ਹਾਂਜੀ, ਜੇ ਤੁਹਾਡਾ ਨਾ ਪਹੁੰਚੇ ਤੁਸੀਂ ਉਹਨਾਂ ਤੱਕ ਪਹੁੰਚ।
ਹਾਂ, ਤੇ ਚਲੋ ਜੀ, ਵੀਡੀਓ ਵੇਖ ਲੈਂਦੇ ਹਾਂ ਜੀ, ਹਰਭਜਨ ਸਿੰਘ ਸਾਹਿਬ ਕਿੱਦਾਂ ਕਰ ਰਹੇ ਨੇ ਲੋਕਾਂ ਦੀ ਮਦਦ। ਤੇ ਇਹ ਅੱਕਰ ਟੀਵੀ ਵਾਲਿਆਂ ਨੇ ਵੀਡੀਓ ਲਾਈ ਹੈ, ਤੇ ਚਲੋ ਵੀਡੀਓ ਵੇਖ ਲੈਂਦੇ ਹਾਂ।
ਸੀ ਡਾਕਟਰ ਸਵਾਈਮਾਨ ਸਿੰਘ ਜੀ ਨਾਲ, ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਜੀ ਕੀ ਅਸੀਂ ਇਸ ਲਾਇਕ ਹੈਗੇ ਕਿ ਅਸੀਂ ਸੇਵਾ ਕਰ ਸਕਦੇ? ਕਹਿੰਦੇ ਜੀ ਜੋ ਤੁਹਾਡਾ ਮਨ ਹੈ। ਤੇ ਮੈਂ ਆਪਣੀ ਛੋਟੀ ਜਿਹੀ ਸੰਸਥਾ ਤੇਰਾਂ ਤੇਰਾਂ, ਮੈਂ ਉੱਥੇ ਸਾਰੇ ਜਿੰਨੇ ਵੀ ਮੇਰੇ ਭਰਾ, ਅਹ ਮੈਂ ਸਿਰਫ ਉਹਨਾਂ ਨੂੰ ਅਪੀਲ ਕੀਤੀ ਸੀ ਕੁਝ ਪੈਸੇ ਜੋੜੀਏ, ਅਸੀਂ ਕੁਝ ਐਂਬੂਲੈਂਸਸ ਲੈਣੀਆਂ ਹੈਗੀਆਂ, ਤੇ ਉਹਨਾਂ ਨੇ ਇੰਨੇ ਜੋਗਾ ਕਰਤਾ ਕਿ ਅਸੀਂ ਦੋ ਐਂਬੂਲੈਂਸ ਲਿੱਤੀਆਂ ਹੈਗੀਆਂ ਅਹ ਤੇਰਾਂ ਤੇਰਾਂ ਫਾਊਂਡੇਸ਼ਨ ਦੇ ਨਾਮ ਤੇ।
ਪੰਜਾਬ ਨੇ ਇਹਨਾਂ ਹੜ੍ਹਾਂ ਦੇ ਵਿੱਚ ਹੱਦਾਂ ਸਰਹੱਦਾਂ ਤੋਂ ਵੀ ਪਾਰ, ਜਿਹੜੇ ਕੋਈ ਬਾਹਰ ਵੀ ਗਿਆ ਵਾ ਪੰਜਾਬ ਦਾ ਜਾਂ ਕਿਸੇ ਵੀ ਫੀਲਡ 'ਚ ਆ, ਹਰ ਬੰਦੇ ਦੀ ਇਹ ਕੋਸ਼ਿਸ਼ ਸੀ ਵੀ ਵੱਧ ਤੋਂ ਵੱਧ ਆ ਕੇ ਆਪਾਂ ਇੱਥੇ ਲੋਕਾਂ ਦੀ ਸੇਵਾ ਕਰੀਏ। ਇਹ ਜਜ਼ਬਾ ਆਪਦੇ ਆਪ 'ਚ ਹੀ ਬਹੁਤ ਕਮਾਲ ਆ, ਜਿੰਨੀ ਇਹਦੀ ਤਾਰੀਫ ਹੋ ਰਹੀ।
ਬਹੁਤ ਕਮਾਲ ਹੈ ਜੀ, ਬਹੁਤ ਕਮਾਲ। ਉਹ ਸ਼ਾਇਦ ਐਸਾ ਜਜ਼ਬਾ ਹੋਰ ਕਿਸੇ ਕੋਲ ਵੀ ਨਹੀਂ ਹੈਗਾ ਜੋ ਪੰਜਾਬੀਆਂ ਦੇ ਕੋਲ ਜਜ਼ਬਾ ਹੈ ਇੱਕ ਦੂਸਰੇ ਦੀ ਮਦਦ ਕਰਨ ਦਾ ਜਾਂ ਭਾਈਚਾਰੇ ਦਾ, ਕਿਸੇ ਨਾਲ ਖਲੋਣ ਦਾ। ਔਰ ਇਹ ਨਹੀਂ ਹੈ ਕਿ ਜਦੋਂ ਪੰਜਾਬ 'ਚ ਮੁਸੀਬਤ ਆਉਂਦੀ ਉਦੋਂ ਪੰਜਾਬੀ ਖੜ੍ਹਦੇ ਆ, ਦੇਸ਼ 'ਚ ਕਿਤੇ ਵੀ ਮੁਸੀਬਤ ਆਉਂਦੀ ਉਦੋਂ ਵੀ ਪੰਜਾਬੀ ਖੜ੍ਹਦੇ ਆ। ਅਤੇ ਡਾਕਟਰ ਸਾਹਿਬ ਉਹਨਾਂ ਦੀ ਟੀਮ ਕਿਤੇ ਵੀ ਹੜ੍ਹ ਆਉਂਦੇ ਆ ਉੱਥੇ ਪਹੁੰਚਦੇ ਆ। ਹੋਰ ਅਸੀਂ ਦੇਖਦੇ ਹਾਂ ਫਾਊਂਡੇਸ਼ਨ ਉੱਥੇ ਵੀ ਪਹੁੰਚਦੀ ਆ।
ਹਰਭਜਨ ਸਿੰਘ ਇਸ ਸਾਰੇ ਸੇਵਾ ਦੇ ਵਿੱਚ ਆਪਣੇ ਆਪ ਨੂੰ ਆਉਣ ਵਾਲੇ ਸਮੇਂ 'ਚ ਕਿਵੇਂ ਦੇਖਦੇ ਆ, ਕਿਸ ਰੋਲ 'ਚ ਦੇਖਦੇ ਆ, ਕੀ ਕੀ ਕੰਮ ਤੁਹਾਨੂੰ ਲੱਗਦਾ ਤੁਸੀਂ ਕਰਨਾ?
ਹਾਲੇ ਕੰਮ ਹੁਣ ਸ਼ੁਰੂ ਹੋਣਾ, ਕਿਉਂਕਿ ਹੁਣ ਪਾਣੀ ਪਿੱਛੇ ਹੋਏ ਆ, ਹੁਣ ਬਿਮਾਰੀਆਂ ਦਾ ਪਤਾ ਲੱਗਣਾ, ਹੁਣ ਜਿਹੜੇ ਘਰ ਉਹਨਾਂ ਦੇ ਟੁੱਟੇ ਆ ਉਹ ਬਣਾਉਣ ਦਾ ਮੌਕਾ ਹੈਗਾ। ਅਤੇ ਇਹ ਰੱਬ ਦੀ ਸੇਵਾ, ਆਓ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਈਏ। ਹਰ ਇਲਾਕੇ ਦੇ ਡੀ ਸੀ ਸਾਹਿਬਾਨਾਂ ਨਾਲ ਮੇਰੀ ਗੱਲਬਾਤ ਹੁੰਦੀ ਹੈ ਲਗਾਤਾਰ, ਜਿੱਥੇ ਜਿੱਥੇ ਮੇਰੀ ਲੋੜ ਆ ਕਿਸੇ ਵੀ ਤਰੀਕੇ ਦੀ ਮੈਂ ਉਹਨਾਂ ਲਈ ਹਾਜ਼ਰ ਹਾਂ। ਹਰ ਮੇਰਾ ਇੱਕ ਮਿੰਟ ਸਕਿੰਟ ਜਿਹੜਾ ਉਹ ਪੰਜਾਬ ਦੇ ਨਾਲ ਆ, ਜਿੱਥੇ ਮੈਨੂੰ ਆਵਾਜ਼ ਮਾਰੋਗੇ ਮੈਂ ਉੱਥੇ ਖੜ੍ਹਾ। ਔਰ ਚਾਹੇ ਮੇਰੀ ਉਹ ਆਪਣੀ ਪ੍ਰੈਜ਼ੈਂਸ ਦੀ ਲੋੜ ਹੋਵੇ ਜਾਂ ਕਿਸੇ ਵੀ ਤਰੀਕੇ ਅਸੀਂ ਪੰਜਾਬ ਦੇ ਕੰਮ ਆ ਸਕੀਏ ਤੇ ਸਾਡਾ ਇਹ ਇਹ ਖੁਸ਼ ਖੁਸ਼ਕਿਸਮਤੀ ਹੋਏਗੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਹੜ੍ਹਾਂ ਦੇ ਨਾਲ ਪੰਜਾਬ ਚੜ੍ਹਦੀ ਕਲਾ 'ਚ ਹੋ ਕੇ ਨਿਕਲ ਰਿਹਾ ਤੇ ਹਰ ਪਾਸੇ ਤਾਰੀਫ ਵੀ ਪੰਜਾਬ ਦੀ ਇਸ ਗੱਲ ਦੀ ਹੋ ਰਹੀ ਆ ਕਿ ਪੰਜਾਬ ਯਾਰ ਆਪਣੀਆਂ ਜੋ ਕੁਦਰਤ ਦੀਆਂ ਮਾਰਾਂ ਪੈਂਦੀਆਂ ਉਹਦੇ ਨਾਲ ਖੜਾ ਕਿਵੇਂ ਹੁੰਦਾ, ਤੇ ਇਹਦੇ ਵਿੱਚ ਉਹ ਸਾਰੇ ਲੋਕ ਜਿਹੜੇ ਪੰਜਾਬ ਨਾਲ ਜੁੜੇ ਹੋਏ ਆ ਉਹ ਵੀ ਖੜੇ ਆ। ਅੱਜ ਹਰਭਜਨ ਸਿੰਘ ਕ੍ਰਿਕਟਰ ਇੱਥੇ ਆਉਂਦੇ ਆ ਤੇ ਆਪਣੀ ਫਾਊਂਡੇਸ਼ਨ ਤੇਰਾਂ ਤੇਰਾਂ ਫਾਊਂਡੇਸ਼ਨ ਦੇ ਵੱਲੋਂ ਦੋ ਐਂਬੂਲੈਂਸਾਂ ਡਾਕਟਰ ਸਵੈਮਾਨ ਦੀ ਜਿਹੜੀ ਟੀਮ ਆ ਉਹਨਾਂ ਨੂੰ ਉਹ ਐਂਬੂਲੈਂਸਾਂ ਦਿੰਦੇ ਆ ਤਾਂ ਕਿ ਇਸ ਖੇਤਰ ਦੇ ਵਿੱਚ ਜਿਹੜਾ ਆਪਣਾ ਸਰਹੱਦੀ ਖੇਤਰ ਆ, ਅਜਨਾਲੇ ਦਾ ਖੇਤਰ ਆ, ਇਹ 'ਚ ਵੱਧ ਤੋਂ ਵੱਧ ਲੋਕਾਂ ਕੋਲੇ ਸਹੂਲਤਾਂ ਪਹੁੰਚ ਸਕਣ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ। ਮੈਂ ਪਹਿਲਾਂ ਤਾਂ ਇਹੀ ਆ ਵੀ ਇਹ ਫੁਰਨਾ ਕਿਵੇਂ ਆਉਂਦਾ ਮਨ ਦੇ ਵਿੱਚ ਐਂਬੂਲੈਂਸਾਂ ਵਾਲਾ?
ਦੇਖੋ ਜੀ, ਮੈਂ ਗੱਲ ਕੀਤੀ ਸੀ ਡਾਕਟਰ ਸਵੈਮਾਨ ਸਿੰਘ ਜੀ ਨਾਲ, ਉਹਨਾਂ ਦੀ ਸਾਰੀ ਟੀਮ ਇੱਥੇ ਖੜ੍ਹੇ ਆ, ਵੀਰ ਖੜ੍ਹੇ ਆ ਸਾਰੇ। ਔਰ ਇਹ ਬਹੁਤ ਨੇਕ ਕੰਮ, ਰੱਬ ਦਾ ਕੰਮ ਆ ਕਿ ਜੇ ਉਹ ਲੋਕਾਂ ਦੀ ਮਦਦ ਕਰਨਾ ਜਿਹਨਾਂ ਨੂੰ ਇਸ ਵੇਲੇ ਹੁਣ ਡਾਕਟਰ ਦੀ ਲੋੜ ਆ। ਔਰ ਇਹ ਸਾਰੇ ਡਾਕਟਰਸ ਮੇਰੇ ਵੀਰ ਜਿੱਥੋਂ ਜਿੱਥੋਂ ਆਏ ਆ, ਆਪਣੇ ਆਪਣੇ ਘਰ ਛੱਡ ਕੇ ਆਏ ਆ, ਸੇਵਾ 'ਚ ਲੱਗੇ ਆ। ਔਰ ਜਦੋਂ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਇੱਥੇ ਜ਼ਰੂਰ ਪਹੁੰਚੋ, ਤੁਸੀਂ ਜੋ ਆਪਣੇ ਵੱਲੋਂ ਸੇਵਾ ਕਰ ਸਕਦੇ ਕਰੋ, ਅਤੇ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਜੀ ਕੀ ਅਸੀਂ ਇਸ ਲਾਇਕ ਹੈਗੇ ਕਿ ਅਸੀਂ ਸੇਵਾ ਕਰ ਸਕਦੇ? ਕਹਿੰਦੇ ਜੀ ਜੋ ਤੁਹਾਡਾ ਮਨ ਹੈ। ਅਤੇ ਮੈਂ ਆਪਣੀ ਛੋਟੀ ਜਿਹੀ ਸੰਸਥਾ ਤੇਰਾਂ ਤੇਰਾਂ, ਮੈਂ ਉੱਥੇ ਸਾਰੇ ਜਿੰਨੇ ਵੀ ਮੇਰੇ ਭਰਾ, ਮੈਂ ਸਿਰਫ ਉਹਨਾਂ ਨੂੰ ਅਪੀਲ ਕੀਤੀ ਸੀ ਕੁਛ ਪੈਸੇ ਜੋੜੀਏ ਅਸੀਂ ਕੁਛ ਐਂਬੂਲੈਂਸਿਸ ਲੈਣੀਆਂ ਹੈਗੀਆਂ, ਤੇ ਉਹਨਾਂ ਨੇ ਇੰਨੇ ਜੋਗਾ ਕਰਤਾ ਕਿ ਅਸੀਂ ਦੋ ਐਂਬੂਲੈਂਸ ਲਿੱਤੀਆਂ ਹੈਗੀਆਂ ਤੇਰਾਂ ਤੇਰਾਂ ਫਾਊਂਡੇਸ਼ਨ ਦੇ ਨਾਮ ਤੇ। ਔਰ ਅੱਜ ਉਹਨਾਂ ਭਰਾਵਾਂ ਦਾ ਸਾਰਿਆਂ ਦਾ ਮੈਂ ਸ਼ੁਕਰੀਆ ਕਰਦਾ ਕਿ ਜਿਹੜੇ ਇਸ ਮੁਹਿੰਮ 'ਚ ਜੁੜੇ, ਚਾਹੇ ਕਿਸੇ ਨੇ ਦੋ ਰੁਪਏ ਦਿੱਤੇ, ਪੰਜ ਰੁਪਏ ਦਿੱਤੇ, ਬਟ ਅਸੀਂ ਇੱਕ ਰਕਮ ਜੋੜ ਕੇ ਅੱਜ ਇਸ ਲਾਇਕ ਹੋਏ ਕਿ ਇੱਥੇ ਪਹੁੰਚੀਏ ਤੇ ਦੋ ਐਂਬੂਲੈਂਸ ਡਾਕਟਰ ਸਾਹਿਬ ਉਹਨਾਂ ਨੂੰ ਅਸੀਂ ਹੈਂਡਓਵਰ ਕਰ ਸਕੀਏ ਤਾਂ ਕਿ ਲੋਕਾਂ ਦੇ ਕਿਸੇ ਕੰਮ ਆ ਸਕਣ।
ਪੰਜਾਬ ਨੇ ਇਹਨਾਂ ਹੜ੍ਹਾਂ ਦੇ ਵਿੱਚ ਹੱਦਾਂ ਸਰਹੱਦਾਂ ਤੋਂ ਵੀ ਪਾਰ, ਜਿਹੜੇ ਕੋਈ ਬਾਹਰ ਵੀ ਗਿਆ ਵਾ ਪੰਜਾਬ ਦਾ ਜਾਂ ਕਿਸੇ ਵੀ ਫੀਲਡ 'ਚ ਆ, ਹਰ ਬੰਦੇ ਦੀ ਇਹ ਕੋਸ਼ਿਸ਼ ਸੀ ਵੀ ਵੱਧ ਤੋਂ ਵੱਧ ਆ ਕੇ ਆਪਾਂ ਇੱਥੇ ਲੋਕਾਂ ਦੀ ਸੇਵਾ ਕਰੀਏ। ਇਹ ਜਜ਼ਬਾ ਆਪਦੇ ਆਪ 'ਚ ਹੀ ਬਹੁਤ ਕਮਾਲ ਆ, ਜਿੰਨੀ ਇਹਦੀ ਤਾਰੀਫ ਹੋ।
ਬਹੁਤ ਕਮਾਲ ਹੈ ਜੀ, ਬਹੁਤ ਕਮਾਲ। ਔਰ ਸ਼ਾਇਦ ਐਸਾ ਜਜ਼ਬਾ ਹੋਰ ਕਿਸੇ ਕੋਲ ਵੀ ਨਹੀਂ ਹੈਗਾ ਜੋ ਪੰਜਾਬੀਆਂ ਦੇ ਕੋਲ ਜਜ਼ਬਾ ਹੈ ਇੱਕ ਦੂਸਰੇ ਦੀ ਮਦਦ ਕਰਨ ਦਾ ਜਾਂ ਭਾਈਚਾਰੇ ਦਾ, ਕਿਸੇ ਨਾਲ ਖਲੋਣ ਦਾ। ਔਰ ਇਹ ਨਹੀਂ ਹੈ ਕਿ ਜਦੋਂ ਪੰਜਾਬ 'ਚ ਮੁਸੀਬਤ ਆਉਂਦੀ ਉਦੋਂ ਪੰਜਾਬੀ ਖੜ੍ਹਦੇ ਆ, ਦੇਸ਼ 'ਚ ਕਿਤੇ ਵੀ ਮੁਸੀਬਤ ਆਉਂਦੀ ਉਦੋਂ ਵੀ ਪੰਜਾਬੀ ਖੜ੍ਹਦੇ ਆ। ਤੇ ਡਾਕਟਰ ਸਾਹਿਬ ਉਹਨਾਂ ਦੀ ਟੀਮ ਕਿਤੇ ਵੀ ਹੜ੍ਹ ਆਉਂਦੇ ਆ ਉੱਥੇ ਪਹੁੰਚਦੇ ਆ। ਹੋਰ ਅਸੀਂ ਦੇਖਦੇ ਹਾਂ ਫਾਊਂਡੇਸ਼ਨ ਉੱਥੇ ਵੀ ਪਹੁੰਚਦੀ ਆ। ਤੇ ਜਿਹੜੇ ਜਿਹੜੇ ਭਰਾ ਇਸ ਮੁਹਿੰਮ 'ਚ ਜੁੜੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਚਾਹੇ ਉਹ ਕਲਾਕਾਰ ਆ, ਚਾਹੇ ਉਹ ਸਰਕਾਰਾਂ ਆ, ਚਾਹੇ ਇੰਡੀਵਿਜੂਅਲਸ ਆ, ਜਿਹੜੇ ਜਿਹੜੇ ਨੇ ਵੀ ਛੋਟੀ ਜਿਹੀ ਵੀ ਸੇਵਾ ਕੀਤੀ ਉਹਦਾ ਮੈਂ ਬਹੁਤ ਧੰਨਵਾਦੀ ਹਾਂ। ਔਰ ਜਿਹੜੇ ਨਹੀਂ ਆ ਸਕੇ ਉਹਨਾਂ ਨੂੰ ਕਹਾਂਗਾ ਜ਼ਰੂਰ ਆਓ, ਆਪਣੇ ਭਰਾਵਾਂ ਦਾ ਹਾਲ ਆ ਕੇ ਪੁੱਛ ਕੇ ਜਾਓ, ਕਿਉਂਕਿ ਹਾਲੇ ਵੀ ਬਹੁਤ ਲੋੜ ਆ, ਹਾਲੇ ਕੰਮ ਹੁਣ ਸ਼ੁਰੂ ਹੋਣਾ, ਕਿਉਂਕਿ ਹੁਣ ਪਾਣੀ ਪਿੱਛੇ ਹੋਏ ਆ, ਹੁਣ ਬਿਮਾਰੀਆਂ ਦਾ ਪਤਾ ਲੱਗਣਾ, ਹੁਣ ਜਿਹੜੇ ਘਰ ਉਹਨਾਂ ਦੇ ਟੁੱਟੇ ਆ ਉਹ ਬਣਾਉਣ ਦਾ ਮੌਕਾ ਹੈਗਾ। ਤੇ ਇਹ ਰੱਬ ਦੀ ਸੇਵਾ, ਆਓ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਈਏ। ਮੈਂ
ਮੇਰਾ ਮੇਰਾ ਆਖਰੀ ਸਵਾਲ ਹੀ ਆ, ਇਹ ਤੋਂ ਬਾਅਦ ਮੈਨੂੰ ਵੀ ਪਤਾ ਗਰਮੀ ਵੀ ਆ ਤੇ ਕਿ ਤੁਸੀਂ ਵੀ ਅੱਗੇ ਜਾਣਾ। ਮੇਰਾ ਆਖਰੀ ਸਵਾਲ ਇਹ ਆ, ਹਰਭਜਨ ਸਿੰਘ ਇਸ ਸਾਰੇ ਸੇਵਾ ਦੇ ਵਿੱਚ ਆਪਣੇ ਆਪ ਨੂੰ ਆਉਣ ਵਾਲੇ ਸਮੇਂ 'ਚ ਕਿਵੇਂ ਦੇਖਦੇ ਆ, ਕਿਸ ਰੋਲ 'ਚ ਦੇਖਦੇ ਆ, ਕੀ ਕੀ ਕੰਮ ਤੁਹਾਨੂੰ ਲੱਗਦਾ ਤੁਸੀਂ ਕਰਨੇ?
ਮੇਰੀ ਜਿੱਥੇ ਜਿੱਥੇ ਵੱਡੇ ਵੀਰ ਹੋਣੀ ਜਾਂ ਹੋਰ ਜਿਹੜੇ ਲੋਕਾਂ ਨਾਲ ਮੈਂ ਡੀ ਸੀ ਸਾਹਿਬਾਨਾਂ ਨਾਲ, ਹਰ ਇਲਾਕੇ ਦੇ ਡੀ ਸੀ ਸਾਹਿਬਾਨਾਂ ਨਾਲ ਮੇਰੀ ਗੱਲਬਾਤ ਹੁੰਦੀ ਹੈ ਲਗਾਤਾਰ, ਜਿੱਥੇ ਜਿੱਥੇ ਮੇਰੀ ਲੋੜ ਆ ਕਿਸੇ ਵੀ ਤਰੀਕੇ ਦੀ, ਮੈਂ ਉਹਨਾਂ ਲਈ ਹਾਜ਼ਰ ਹਾਂ। ਹਰ ਮੇਰਾ ਇੱਕ ਮਿੰਟ ਸਕਿੰਟ ਜਿਹੜਾ ਉਹ ਪੰਜਾਬ ਦੇ ਨਾਲ ਆ, ਜਿੱਥੇ ਮੈਨੂੰ ਆਵਾਜ਼ ਮਾਰੋਗੇ ਮੈਂ ਉੱਥੇ ਖੜ੍ਹਾ। ਔਰ ਚਾਹੇ ਮੇਰੀ ਉਹ ਆਪਣੀ ਪ੍ਰੈਜ਼ੈਂਸ ਦੀ ਲੋੜ ਹੋਵੇ ਜਾਂ ਕਿਸੇ ਵੀ ਤਰੀਕੇ ਅਸੀਂ ਪੰਜਾਬ ਦੇ ਕੰਮ ਆ ਸਕੀਏ, ਤੇ ਸਾਡਾ ਇਹ ਇੱਕ ਖੁਸ਼ ਖੁਸ਼ਕਿਸਮਤੀ ਹੋਏਗੀ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਤੇ ਮੈਂ ਤੁਹਾਨੂੰ ਮੇਰੇ ਨਾਲ ਡਾਕਟਰ ਸਵੈਮਾਨ ਦੀ ਟੀਮ ਤੋਂ ਅੰਮ੍ਰਿਤ ਨੇ, ਮੈਂ ਇਹਨਾਂ ਦੇ ਨਾਲ ਤੁਹਾਨੂੰ ਇਹ ਵੀ ਅੰਮ੍ਰਿਤ ਵੀਰ ਜੀ ਆਹੀ ਐਂਬੂਲੈਂਸ ਆ ਇੱਧਰ ਤੇ ਇੱਕ ਪਰਲੇ ਪਾਸੇ ਦੋ ਐਂਬੂਲੈਂਸ ਆ।
ਹਾਂਜੀ ਹਾਂਜੀ, ਇਹ ਦੋ ਆਪਣੇ ਹਰਭਜਨ ਸਿੰਘ ਜੀ ਜਿਹੜੇ ਆਪਣੇ ਕ੍ਰਿਕਟਰ ਜੀ, ਇਹਨਾਂ ਵੱਲੋਂ ਆਪਾਂ ਨੂੰ ਟੀਮ ਫਾਈਵ ਰਿਵਰ ਵੱਲੋਂ ਦੋ ਐਂਬੂਲੈਂਸਾਂ ਆਪਾਂ ਨੂੰ ਜਿਹੜੀਆਂ ਅੱਜ ਹੈਂਡਓਵਰ ਕੀਤੀਆਂ ਨੇ, ਕਿਉਂਕਿ ਇਹਨਾਂ ਨਾਲ ਗੱਲਬਾਤ ਚੱਲੀ ਸੀਗੀ, ਰੀਚ ਆਊਟ ਕੀਤਾ ਸੀਗਾ ਡਾਕਟਰ ਸਾਹਿਬ ਨਾਲ, ਤਾਂ ਜਦੋਂ ਇਹਨਾਂ ਨੇ ਕਿਹਾ ਵੀ ਬੜੀ ਵਧੀਆ ਸੇਵਾ ਤੁਹਾਡੀ, ਅਸੀਂ ਤੁਹਾਡੇ ਲਈ ਕਿੱਦਾਂ ਸੇਵਾ ਕਰ ਸਕਦੇ ਹਾਂ।
ਹਾਂ ਹਾਂ
ਸੋ ਅਸੀਂ ਇਹ ਰਿਕੁਐਸਟ ਪਾਈ ਸੀ ਕਿ ਵੀ ਸਾਡੀ ਟੀਮ ਆਲਰੇਡੀ ਹੈ ਨਾ ਬਹੁਤ ਜ਼ਿਆਦਾ ਡਾਕਟਰ ਵੱਖਰੀ ਵੱਖਰੀ ਗਿਣਤੀ ਦੇ ਵਿੱਚ ਜਿੱਥੇ ਵੀ ਹੜ੍ਹ ਪ੍ਰਭਾਵਿਤ ਪੰਜਾਬ ਦੇ ਇਲਾਕੇ ਆ, ਹਰ ਇੱਕ ਜਗ੍ਹਾ ਸੇਵਾ ਨਿਭਾ ਰਹੀ ਆ ਆਪਣੀ। ਸੋ ਇਹੀ ਅਪੀਲ ਸੀਗੀ ਵੀ ਸਾਨੂੰ ਵਹੀਕਲ, ਕਿਉਂਕਿ ਆਲਰੇਡੀ ਆਪਣੀ ਐਂਬੂਲੈਂਸ, ਟੀਵੀ, ਡਾਕਟਰ ਸਾਰੇ ਚੱਲ ਰਹੇ ਆ, ਸੋ ਨਾਲ ਇਹ ਕਹਿੰਦੇ ਵੀ ਅਸੀਂ ਕਿੱਦਾਂ ਸੇਵਾ ਕਰ ਸਕਦੇ ਹਾਂ, ਤਾਂ ਇਹਦੇ ਨਾਲ ਕਿਉਂਕਿ ਈਜ਼ੀ ਹੋ ਜਾਂਦਾ, ਹੋਰ ਵੀ ਆਪਣੀ ਜਿਹੜੀ ਜਦੋਂ ਕੋਈ ਸਾਧਨ ਮਿਲਦਾ ਨਾਲ ਆਪਾਂ ਡਿਵਾਈਡ ਕਰ ਸਕਦੇ ਹਾਂ ਕੰਮ ਨੂੰ, ਜਿਹੜੀਆਂ ਆਪਣੀਆਂ ਟੀਮਾਂ ਆਪਣੇ ਕੋਲ ਹੈਗੀਆਂ ਨੇ ਉਹਨਾਂ ਨੂੰ ਡਿਵਾਈਡ ਕਰਕੇ ਜ਼ਿਆਦਾ ਏਰੀਆ ਆਪਾਂ ਕਵਰ ਕਰ ਸਕਦੇ ਹਾਂ।
ਇਹ ਟੀਮ ਦੀ ਮੈਂ ਤੁਹਾਨੂੰ ਇੱਕ ਖਾਸੀਅਤ ਦੱਸਦਾ ਕਿ ਇਹ ਉਹ ਸਾਰੇ ਮੁੰਡੇ ਇਸ ਟੀਮ ਦੇ ਵਿੱਚ ਕੰਮ ਕਰਦੇ ਆ, ਡਾਕਟਰ ਸਵੈਮਾਨ ਦੀ ਟੀਮ ਫਾਈਵ ਰਿਵਰਸ ਹਾਰਟ ਦੇ ਵਿੱਚ, ਜਿਹੜੇ ਖੁਦ ਜ਼ਿੰਦਗੀ 'ਚ ਆਪਾਂ ਸਭ ਦੀ ਜ਼ਿੰਦਗੀ 'ਚ ਮੁਸੀਬਤਾਂ ਹੁੰਦੀਆਂ, ਪਰ ਉਹ ਤੋਂ ਤਾਂ ਉੱਠ ਕੇ ਜਦੋਂ ਲੋਕ ਦੂਜਿਆਂ ਲਈ ਖੜਦੇ ਆ, ਮੈਂ ਅਕਸਰ ਕਹਿਣਾ ਹੁੰਦਾ ਬੰਦਾ ਉਦੋਂ ਸੋਹਣਾ ਲੱਗਦਾ ਜਦੋਂ ਕਿਸੇ ਪਿੱਛੇ ਰਹਿ ਗਏ ਦਾ ਹੱਥ ਫੜ ਕੇ ਤੁਰਦਾ। ਤਾਂ ਇਹ ਸਾਰੇ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਮੈਂ ਇਹਨਾਂ ਨੂੰ ਵੀ ਇੱਕ ਤਰ੍ਹਾਂ ਸਲਾਮ ਕਰਦਾ। ਤੇ ਪਿੰਡ ਕਿਹੜੇ 'ਚ ਅੱਜ ਆਪਣਾ ਕੈਂਪ ਲੱਗਿਆ ਹੋਇਆ ਹੈ?
ਭਿੰਡੀਆਂ ਚ ਜੀ, ਇਹ ਆਪਣੇ ਹਾਂ ਬਾਰਡਰ ਦੇ ਕੋਲ ਹੀ ਆ। ਤੇ ਇੱਕ ਮੈਂ ਜ਼ਰੂਰ ਇਹ ਵੀ ਅਪੀਲ ਕਰਨੀ, ਵੇਖੋ ਆਲਰੇਡੀ ਆਪਣਾ ਮੈਡੀਕਲ ਦਾ ਚੱਲ ਰਿਹਾ ਜੀ ਬਹੁਤ ਵਧੀਆ, ਹੋਰ ਵੀ ਸਾਡਾ ਏਰੀਆ ਹੁਣ ਅਸੀਂ ਕਵਰ ਕਰਾਂਗੇ ਇਹਨਾਂ ਦੇ ਨਾਲ। ਤੇ ਬਾਕੀ ਇਸ ਤੋਂ ਬਾਅਦ ਆਪਣਾ ਅਗਲੇ ਪਲਾਨ ਨੇ ਵੀ ਆਪਾਂ ਇੱਕ ਤਾਂ ਪਲਾਨ ਕਰ ਰਹੇ ਹਾਂ ਵੀ ਆਪਾਂ ਅਜਨਾਲੇ ਦੇ ਕੋਲ, ਅਜਨਾਲੇ ਏਰੀਏ ਦੇ ਵਿੱਚ ਇੱਕ ਗਰਾਊਂਡ ਹਸਪੀਟਲ ਦਾ ਪਲਾਨ ਕਰ ਰਹੇ ਹਾਂ, ਜਿੱਥੇ ਹਰ ਪ੍ਰਭਾਵਿਤ ਜਿਹੜੇ ਲੋਕ ਨੇ ਉਹ ਆਪਣਾ ਆਣ ਕੇ ਐਮਰਜੈਂਸੀ ਜਿਹੜੀਆਂ ਸੇਵਾਵਾਂ ਨੇ ਫ੍ਰੀ ਚ ਲੈ ਸਕਦੇ ਨੇ। ਉਹ ਸਾਡੀ ਟੀਮ ਦਾ ਪ੍ਰੋਜੈਕਟ, ਅਸੀਂ ਜਲਦੀ ਉਹਨੂੰ ਕਵਰ ਕਰਾਂਗੇ। ਦੂਸਰੀ ਚੀਜ਼ ਅਸੀਂ ਸਰਵੇ ਕਰ ਰਹੇ ਹਾਂ, ਹਜੇ ਬੰਨਾਂ ਦੀ ਸੇਵਾ ਚੱਲਣ ਦੀ ਆ। ਜਦੋਂ ਜਿਹੜੀਆਂ ਪੈਲੀਆਂ ਦੇ ਵਿੱਚ ਜਿਹੜੇ ਕਿਸਾਨਾਂ ਦੇ ਟਰੈਕਟਰ ਚੱਲ ਜਾਂਦੇ ਆ ਤਾਂ ਸਾਡੇ ਟਰੈਕਟਰਸ ਦੀ ਤੇ ਡੀਜ਼ਲ ਸਾਰੀ ਟੀਮ ਰੈਡੀ ਆ ਸਾਡੀ। ਜਦੋਂ ਮੈਡੀਕਲ ਦਾ ਨਾਲ ਚੱਲੀ ਜਾਊਗਾ, ਜਦੋਂ ਹੀ ਸਾਨੂੰ ਉਧਰ ਪਤਾ ਲੱਗਦਾ ਵੀ ਹੁਣ ਜਿਹੜੇ ਟਰੈਕਟਰ ਨੇ ਉਹ ਚੱਲਣ ਜੋਗੇ ਹੋ ਗਏ ਆ, ਤੇ ਪੈਲੀਆਂ ਪੱਧਰੀਆਂ ਕਰਨ ਲਈ ਵੀ ਸਾਡੀ ਟੀਮ ਆ ਦਿਨ ਰਾਤ ਕਿਸਾਨਾਂ ਦੇ ਨਾਲ ਰਹੂਗੀ।
ਬਹੁਤ ਬਹੁਤ ਧੰਨਵਾਦ ਅੰਮ੍ਰਿਤ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।
ਮਾਸ਼ਾਅੱਲਾ ਜੀ।
ਹਮ, ਬੜਾ ਹੀ ਵਧੀਆ ਤੇ ਬੜਾ ਅੱਛਾ ਕੰਮ ਕੀਤਾ ਤੁਸੀਂ।
ਦੇਖ ਲਓ ਕਿ ਪੰਜਾਬ ਦਾ ਵਾਸੀ ਕੋਈ ਵੀ ਪੰਜਾਬ ਦਾ ਪੁੱਤਰ ਪੰਜਾਬੀ ਪਿੱਛੇ ਨਹੀਂ ਰਿਹਾ।
ਹਾਂ, ਚਾਹੇ ਕੋਈ ਕਲਾਕਾਰ ਹੈ, ਕੋਈ ਫਨਕਾਰ ਹੈ, ਕੋਈ ਐਕਟਰਸ ਹੈ, ਕੋਈ ਕ੍ਰਿਕਟਰ ਹੈ, ਸਾਰੇ ਹੀ ਮਾਸ਼ਾਅੱਲਾ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਆਪਣੇ ਪੰਜਾਬੀਆਂ ਭਰਾਵਾਂ ਦਾ ਸਾਥ ਦੇ ਰਹੇ ਨੇ।
ਹੈਂ, ਹਾਂ, ਕੋਈ ਵੀ ਇਹ ਜਿਹੜਾ ਪੰਜਾਬ ਨਾਲ ਬਿਲਕੁਲ ਇਦਾਂ ਹੀ ਹੈ। ਇਹਨਾਂ ਮੈਂ ਕਹਿੰਦਾ ਜਿਹੜਾ ਜਜ਼ਬਾ ਪੰਜਾਬੀਆਂ ਦੇ ਵਿੱਚ ਹੈ, ਵਾਕਈ ਹਰਭਜਨ ਮਾਨ ਸਿੰਘ ਦੀ ਗੱਲ ਸਹੀ ਹੈ ਵੀ ਇਹ ਜਜ਼ਬਾ ਸਿਰਫ ਪੰਜਾਬੀਆਂ ਕੋਲ ਹੀ ਹੈ। ਹੋਰ ਤੂੰ ਬਾਹਰ ਦੁਨੀਆ ਤੇ ਵੇਖ ਲੈ, ਕਈ ਆਫਤਾਂ ਆਉਂਦੀਆਂ ਨੇ, ਸੈਲਾਬ ਬਾਹਰਲੇ ਯੂਕੇ ਵਿੱਚ ਵੀ ਆਇਆ, ਆਸਟ੍ਰੇਲੀਆ 'ਚ ਵੀ ਆਇਆ, ਸ੍ਰੀਲੰਕਾ 'ਚ ਵੀ ਆਇਆ, ਸਾਰਿਆਂ ਕਈਆਂ ਮੁਲਕਾਂ 'ਚ ਸੈਲਾਬ ਆਇਆ, ਜ਼ਲਜ਼ਲਾ ਆਉਂਦਾ, ਠੀਕ ਹੈ, ਜ਼ਲਜ਼ਲੇ ਨਾਲ ਬੜਿਆ ਨੁਕਸਾਨ ਹੁੰਦਾ, ਬੜਾ ਜਾਨੀ ਔਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਲੇਕਿਨ ਜਿਹੜਾ ਇਸ ਸੈਲਾਬ ਦੇ ਵਿੱਚ ਸਾਡੇ ਪੰਜਾਬੀ ਉੱਭਰੇ ਆ ਨਾ, ਇੱਕ ਦੂਜੇ ਦੀ ਮਦਦ ਕਰਨ ਦੇ ਮਾਮਲੇ 'ਚ ਤੇ ਭਾਈਚਾਰੇ ਦੇ ਮਾਮਲੇ 'ਚ, ਪੂਰੀ ਦੁਨੀਆ ਨੇ ਮੰਨ ਛੱਡਿਆ ਕਿ ਯਾਰ ਇਹ ਇੱਦਾਂ ਦਾ ਜਜ਼ਬਾ ਕਿਤੇ ਵੀ ਨਹੀਂ ਹੈ, ਹੈਂ, ਕਿ ਕੋਈ ਬੰਦਾ ਪਿੱਛੇ ਰਿਹਾ ਹੀ ਨਹੀਂ।
ਪੰਜਾਬੀ ਪੰਜਾਬੀ ਬਿਲਕੁਲ।
ਕਿਸੇ ਕੋਲ ਰੁਪਈਆ ਵਾ ਤੇ ਰੁਪਈਆ ਲੈ ਕੇ ਨਿਕਲਿਆ, ਕਿਸੇ ਕੋਲ ਦਸ ਆ ਦਸ ਲੈ ਕੇ ਨਿਕਲਿਆ, ਕਿਸੇ ਕੋਲ ਟਰੈਕਟਰ ਆ ਟਰੈਕਟਰ ਲੈ ਕੇ ਨਿਕਲਿਆ, ਜਿਹੜੀ ਸ਼ੈ ਜਿਹਦੇ ਕੋਲ ਹੈਗੀ ਏ ਉਹ ਲੈ ਕੇ ਪਹੁੰਚਿਆ ਆਪਣਾ ਮਦਦ ਕਰਨ ਵਾਸਤੇ ਗਰੀਬਾਂ ਦੀ। ਤੇ ਜਿਹਦਾ ਵੀ ਨੁਕਸਾਨ ਹੋਇਆ, ਕਿਸੇ ਦਾ ਥੋੜ੍ਹਾ ਹੋਇਆ ਬਹੁਤਾ ਹੋਇਆ, ਉਹਦਾ ਨੁਕਸਾਨ ਪੂਰਾ ਕਰ ਰਹੇ ਨੇ। ਤੇ ਯਾਰ ਇੱਦਾਂ ਦੀ ਕੌਮ ਕਿੱਥੇ ਲੱਭਦੀ ਹੈ ਉਸਤਾਦ? ਇੱਦਾਂ ਦੇ ਇਨਸਾਨੀ ਜਜ਼ਬਾ ਰੱਖਣ ਵਾਲੇ ਬੰਦੇ ਮੈਂ ਕਹਿੰਦਾ ਪੂਰੀ ਦੁਨੀਆ 'ਚ ਹੈ ਨਹੀਂ, ਠੀਕ ਹੈ।
ਬਿਲਕੁਲ।
ਫਿਰ ਜਿਹੜੇ ਬਾਹਰ ਕੈਨੇਡਾ 'ਚ ਜਿਹੜੇ ਵੈਲ ਸੈਟਲਡ ਨੇ ਪੰਜਾਬੀ, ਜਿੰਨਾ ਜਿੰਦੇ ਜਿਹੜੇ ਕਦੀ ਆਏ ਨਹੀਂ ਪਿੱਛੇ, ਇੱਥੇ ਆਉਂਦੇ ਹੀ ਨਹੀਂ, ਉਹ ਯਕੀਨ ਕਰਕੇ ਜਾਣ ਕੇ ਇੰਨੀ ਉੱਥੋਂ ਅਮਦਾਦ ਭੇਜ ਰਹੇ ਨੇ ਆਪਣੇ ਪੰਜਾਬ ਵਾਸਤੇ।
ਹਾਂਜੀ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਦਿੱਤਾ।
ਉਹਨਾਂ ਨੂੰ ਇੰਨੀ ਮੁਹੱਬਤ ਹੈ ਆਪਣੇ ਪੰਜਾਬ ਨਾਲ ਕਿ ਉਹ ਆਪਣਾ ਉੱਥੋਂ, ਯਾਨੀ ਕਿ ਮੈਂ ਕਹਿੰਦਾ ਹਰ ਸ਼ੈ ਕਿਦਾਂ ਨਾ ਆਪਣੀ ਭੇਜ ਰਹੇ ਨੇ ਉੱਥੋਂ ਕਿ ਯਾਰ ਸਾਡਾ ਪੰਜਾਬ ਆਪਣੇ ਪੈਰਾਂ 'ਤੇ ਖਲੋ ਜਾਵੇ। ਹੈਂ, ਤੇ ਮੈਂ ਯਾਰ ਡਾਕਟਰ ਸੁਲੇਮਾਨ ਸਾਹਿਬ ਦੀ ਟੀਮ ਨੂੰ ਵੀ ਸਲਾਮ ਪੇਸ਼ ਕਰਨਾ, ਉਹ ਵੀ ਮਾਸ਼ਾਅੱਲਾ ਬੜਾ ਅੱਛਾ ਕੰਮ ਕਰ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ। ਤੇ ਇਹ ਜਿਹੜਾ ਹੁਣ ਡਾਕਟਰਾਂ ਦਾ ਕੰਮ ਹੈ, ਇਹ ਹੁਣ ਵਾਕਈ ਸ਼ੁਰੂ ਹੋ ਗਿਆ। ਹੁਣ ਬਹੁਤ ਜ਼ਿਆਦਾ ਲੋੜ ਪੈਣੀ ਡਾਕਟਰਾਂ ਦੀ, ਕਿਉਂਕਿ ਹੁਣ ਬਿਮਾਰੀਆਂ ਇੰਨੀਆਂ ਕੁ ਵੱਧ ਜਾਣੀਆਂ ਨੇ ਨਾ, ਤੇ ਯਕੀਨ ਕਰਕੇ ਜਾਣਾ ਵੀ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਇਹ ਬਹੁਤ ਵੱਡਾ ਇੱਕ ਚੈਲੰਜ ਹੋ ਜਾਣਾ।
ਹਾਂਜੀ।
ਠੀਕ ਹੈ, ਬਿਮਾਰੀਆਂ ਇੱਦਾਂ ਦੇ ਜਦੋਂ ਸੈਲਾਬ ਲੱਗਦਾ ਨਾ, ਫਿਰ ਬਿਮਾਰੀਆਂ ਐਵੇਂ ਫੈਲਦੀਆਂ ਜਿਵੇਂ ਵਬਾ ਫੈਲਦੀ ਹੈ। ਤੇ ਅੱਲਾਹ ਪਾਕ ਹਿਫਾਜ਼ਤ ਕਰੇ ਸਾਡੇ ਪੰਜਾਬ ਦੀ, ਸਾਡੇ ਪੰਜਾਬੀਆਂ ਦੀ, ਸਾਡੇ ਦੁਖੀ ਇਨਸਾਨਾਂ ਦੀ, ਤੇ ਜਿਹੜੇ ਮਾਸ਼ ਅੱਲਾਹ ਪਾਕ ਉਹਨਾਂ ਨੂੰ ਸਬਰ ਦੇਵੇ ਜਿਹੜੇ ਸਾਡੇ ਭਰਾ ਇਸ ਮੁਸੀਬਤ 'ਚ ਨੇ, ਤੇ ਅੱਲਾਹ ਪਾਕ ਉਹਨਾਂ ਦੀ ਹਿਫਾਜ਼ਤ ਫਰਮਾਵੇ ਤੇ ਬਿਮਾਰੀਆਂ ਤੋਂ ਅੱਲਾਹ ਪਾਕ ਉਹਨਾਂ ਨੂੰ ਬਚਾਵੇ।
ਹਾਂ,
ਤੇ ਜਿਹੜੇ ਵੀ ਭਰਾ ਸਾਡੇ ਦਾ ਨੁਕਸਾਨ ਹੋਇਆ, ਅੱਲਾਹ ਪਾਕ ਇਨਸ਼ਾਅੱਲਾ ਉਹਨਾਂ ਦਾ ਜ਼ਰੂਰ ਪੂਰਾ ਕਰੇਗਾ। ਤੇ ਬਾਕੀ ਜਿਹੜੇ ਭਰਾ ਸਾਡੇ ਮਦਦ ਕਰ ਰਹੇ ਨੇ, ਅੱਲਾਹ ਪਾਕ ਉਹਨਾਂ ਨੂੰ ਵੀ ਇਸ ਇਹਦਾ ਅਜਰ ਦੇਵੇ ਤੇ ਅੱਲਾਹ ਪਾਕ ਉਹਨਾਂ ਦਾ ਇਨਸਾਨੀਅਤ ਖਿਦਮਤ ਕਰਨ ਦਾ ਜਜ਼ਬਾ ਜਿਹੜਾ ਉਹ ਇੱਦਾਂ ਹੀ ਬਰਕਰਾਰ ਰੱਖੇ।
ਬਹੁਤ ਜ਼ਿਆਦਾ ਦਵੇ।
ਤੇ ਜਿਹੜੇ ਮੇਰੇ ਭਰਾ ਪਿੱਛੇ ਰਹਿ ਗਏ ਨੇ, ਬਲ ਮੈਨੂੰ ਤੇ ਨਹੀਂ ਲੱਗਦਾ ਕੋਈ ਪਿੱਛੇ ਰਹਿ ਗਿਆ ਹੋਵੇ ਚੜ੍ਹਦੇ ਪੰਜਾਬ 'ਚ, ਮੈਨੂੰ ਨਹੀਂ ਲੱਗਦਾ ਕਿ ਕੋਈ ਭਰਾ ਮੇਰਾ ਪੰਜਾਬੀ ਪਿੱਛੇ ਰਹਿ ਗਿਆ ਹੋਵੇ, ਚਾਹੇ ਉਹ ਕਲਾਕਾਰ ਹੈ, ਸਿੰਗਰ ਹੈ, ਅਦਾਕਾਰ ਹੈ, ਜਾਂ ਚਾਹੇ ਕੋਈ ਬਾਹਰ ਕੈਨੇਡੀਅਨ, ਯੂਕੇ 'ਚ ਜਿੱਥੇ ਵੀ ਸੈਟਲਡ ਹੈ, ਠੀਕ ਹੈ, ਐਨ ਆਰ ਆਈ ਹੈ, ਜਿੱਥੇ ਵੀ ਹੈ, ਉਹ ਪਿੱਛੇ ਨਹੀਂ ਰਿਹਾ। ਜਿੱਥੇ ਮੈਂ ਜਦੋਂ ਦਾ ਇਹਨੂੰ ਸੈਲਾਬ ਆਇਆ, ਇਹਨੂੰ ਨਾਲ ਨਾਲ ਵੀਡੀਓ ਦੇਖ ਰਿਹਾ ਹਾਂ, ਸਰਚ ਕਰ ਰਿਹਾ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਕੋਈ ਮੇਰਾ ਭਰਾ ਰਹਿ ਗਿਆ ਹੋਵੇ। ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਸਾਰੇ ਮਾਸ਼ਾਅੱਲਾ ਖਲੂਸੇ ਦਿਲ ਨਾਲ ਤੇ ਆਪਣੀ ਇਨਸਾਨੀਅਤ ਦੀ ਖਿਦਮਤ ਦੇ ਜਜ਼ਬੇ ਨਾਲ ਮਦਦ ਕਰ ਰਹੇ ਨੇ ਆਪਣੇ ਪੰਜਾਬੀ ਭਰਾਵਾਂ ਦੀ। ਤੇ ਅੱਲਾਹ ਪਾਕ ਇਹਨਾਂ ਨੂੰ ਇਨਸ਼ਾਅੱਲਾ ਇਹਨਾਂ ਦੇ ਖਿਦਮਤ ਦਾ ਸਿਲਾ ਦੇਵੇ। ਤੇ ਬਾਕੀ ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਸਾਡੇ ਚੈਨਲ WAHLA REACTION ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੋਸਤੋ। ਤੁਹਾਡੇ ਸ਼ੇਅਰ ਨਾਲ ਯਕੀਨ ਕਰਕੇ ਜਾਣੋ ਵੀ ਕਿਸੇ ਦਾ ਭਲਾ ਹੋ ਸਕਦਾ, ਕਿਸੇ ਨੂੰ ਫਾਇਦਾ ਹੋ ਸਕਦਾ ਕਿ ਮੇਰਾ ਭਰਾ ਜਿੱਥੇ ਜਿਹਨੂੰ ਨਹੀਂ ਪਤਾ ਯਾਨੀ ਕਿ ਹਾਲਾਤਾਂ ਦਾ, ਉਹਦੇ ਤੱਕ ਵੀ ਮਾਲੂਮਾਤ ਪਹੁੰਚ ਸਕਦੀ ਹੈ। ਤੇ ਬਾਕੀ ਹੁਣ ਆਪਣਾ ਬੜਾ ਸਾਰਾ ਖਿਆਲ ਰੱਖਿਓ, ਅੱਲਾਹ ਪਾਕ ਤੁਹਾਡੇ ਸਾਰਿਆਂ ਤੇ ਰਹਿਮ ਫਰਮਾਵੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਅੱਲਾਹ ਨਿਗਹਿਬਾਨ।